ਦੇਖੋ, ਜਵਾਕ ਵੀ ਖਾਂਦੇ ਨੇ ਕਾਲੇ ਚਣੇ, ਇੰਨੇ ਨਰਮ ਤੇ ਪੋਲੇ ਨੇ। ਲਿਆਂਦੇ ਕਿੱਥੇ ਨੇ? ਕਿੱਥੋਂ ਲੈ ਕੇ ਆਏ ਹੋ? ਕਿ ਕਾਲੇ ਪੱਖੋ ਵਾਲੇ ਤੋਂ, ਜਿਹੜਾ ਗਊਸ਼ਾਲਾ ਦੇ ਸਾਹਮਣੇ ਕਰਿਆਨੇ ਦੀ ਦੁਕਾਨ ਆ। ਸਾਰਾ ਸਮਾਨ ਹੀ ਗਰੰਟੀ ਸ਼ੁਦਾ ਮਿਲਦਾ ਉਹਨਾਂ ਤੋਂ, ਨਾਲੇ ਰੇਟ ਬਾਜ਼ਾਰ ਨਾਲੋਂ ਕਦੇ ਸਸਤਾ। ਇੰਨੇ ਵਧੀਆ ਚਣੇ ਨੇ, ਜਵਾਕ ਵੀ ਆਰਾਮ ਨਾਲ ਖਾ ਲੈਂਦੇ ਨੇ ਇਹਨੂੰ ਪੋਲੇ। ਇੱਕ ਦਿਨ ਬਾਜ਼ਾਰ ਚੋਂ ਲਾਇਆ, ਉਹ ਚੋਂ ਮਿੱਟੀ ਦੇ ਰੋੜੇ ਨਿਕਲੇ ਕਿੰਨੇ ਤਾਂ। ਦੇਖੋ, ਆਰਾਮ ਨਾਲ ਖਾਂਦੇ ਨੇਗੇ। ਜਿਹੜੀ ਵੀ ਚੀਜ਼ ਹੈ, ਗਰੰਟੀ ਸ਼ੁਦਾ ਚੀਜ਼ ਹੈ ਇਹਨਾਂ ਦੇ। ਤੁਸੀਂ ਵੀ ਲਿਆਓ ਜਾ ਕੇ ਫਟਾਫਟ। ਓਏ, ਡੱਬੇ 'ਚ ਫੇਰ ਪਾ ਲਈ ਪੁੱਤ, ਖਾ ਲਾ ਪਹਿਲਾਂ ਕਾਲੇ ਚਨੇ। ਖਾ ਲੋ। ਨਰਮ ਹੀ ਇੰਨੇ ਨੇਗੇ। ਹੂੰ ਦੇਖ, ਜਵਾਕ ਵੀ ਖੁਸ਼ ਹੁੰਦੇ ਨੇ ਖਾ ਕੇ। ਵਧੀਆ ਲੱਗਦੇ ਆ ਪੁੱਤ ਕਾਲੇ ਚਣੇ? ਹਾਂ, ਦੇਖੋ, ਜਵਾਕ ਵੀ ਖਾਈ ਜਾਂਦੇ ਨੇ ਆਰਾਮਦਾਰੀ ਦੇ ਨਾਲ। ਇਹ ਆ ਕਾਲੇ ਦੇ ਕਾਲੇ ਚਣੇ। ਕੁੱਲ ਨੂਰ, ਵਧੀਆ ਲੱਗਦੇ ਪੁੱਤ? ਦੇਖੋ, ਇੱਕ ਸਾਲ ਦਾ ਜਵਾਕ ਵੀ ਵਧੀਆ ਖਾ ਲੈਂਦਾ ਹੈਗਾ। ਤੁਸੀਂ ਆਮ ਬਾਜ਼ਾਰ ਚੋਂ ਲੈ ਕੇ ਆਓ, ਤੋਂ ਆਪ ਤੋਂ ਨਹੀਂ ਖਾਧੇ ਜਾਂਦੇ, ਚੱਬੇ ਜਾਂਦੇ, ਜਵਾਕ ਤਾਂ ਕਿੱਥੇ ਚੱਬ ਲੂ। ਖਾ ਲਾ ਪੁੱਤ, ਥੱਲੇ ਕਿਉਂ ਸਿੱਟੀ ਜਾਂਦਾ? ਹਾਂ, ਦੇਖੋ। ਜੇ ਵਧੀਆ ਲੱਗਿਆ, ਸ਼ੇਅਰ ਤੇ ਸਬਸਕ੍ਰਾਈਬਰ ਤੇ ਲਾਈਕ ਜ਼ਰੂਰ ਕਰ ਦਿਓ।
ਖਾ ਲਓ ਪੁੱਤ, ਹੈ ਨਹੀਂ ਬੱਚਾ। ਦੇਖੋ ਕਿੰਨੇ ਨਜ਼ਾਰੇ ਨਾਲ ਸਵਾਦ ਨਾਲ ਖਾਂਦੇ ਨੇ ਜਵਾਕ। ਇਹੀ ਦੁਕਾਨ ਤੋਂ ਚੀਜ਼ਾਂ ਲਵੋ ਜਿੱਥੇ ਤੁਸੀਂ ਤੇ ਤੁਹਾਡਾ ਪਰਿਵਾਰ ਤੇ ਜਵਾਕ ਵੀ ਖਾ ਲੈਣ, ਤਸੱਲੀ ਬਖਸ਼। ਪੈਨ ਵਾਲੇ ਤਾਂ ਖਾ ਲਓ ਪੁੱਤ, ਪੈਕਟ ਨੂੰ ਹੱਥ ਪਾਉਣਾ ਗਾ। ਉਹ ਡੱਬੀ ਤਾਂ ਖਾਲੀ ਆ। ਵਧੀਆ ਲੱਗਦਾ ਪੁੱਤ ਇਹ ਨੂਰਾ, ਵਧੀਆ ਲੱਗਦੇ ਨੇ, ਖਾ ਲਓ ਫਿਰ। ਹਾਂ ਪੁੱਤ, ਖਾ ਲਓ ਪੁੱਤ, ਖਾ ਲਓ। ਇਹ ਤਾਂ ਫੇਰ ਖੋਲ ਲਾਂਗੇ, ਪਹਿਲਾਂ ਤਾਂ ਖਾ ਲਓ ਜਿਹੜੇ ਹੈਗੇ ਨੇ। ਚੱਲ ਰੱਖ ਦੇ ਪਰੇ ਤੇ ਫੇਰ ਹੀ ਖਾਓਗੇ, ਪਹਿਲਾਂ ਖਾਓ। ਨਿਬੇੜ ਦਿਓ ਸਾਰੇ, ਡੱਬੀ ਖਾਲੀ ਕਰ ਦਿਓ। ਦੇਖੋ ਜਵਾਕ ਨੂੰ ਕਿੰਨੇ ਵਧੀਆ ਲੱਗਦੇ ਨੇਗੇ। ਨਾਲੇ ਤੁਸੀਂ ਵੀ ਖਵਾਓ ਜਵਾਕਾਂ ਨੂੰ, ਸਿਹਤ ਬਣਾਓ। ਇਹੋ ਜਿਹੇ ਚੀਜ਼ਾਂ ਦੇ ਸ਼ੌਕੀਨ ਬਣਾਓ ਜਵਾਕੋ, ਨਾ ਕਿ ਬਰਗਰ ਪੀਜ਼ੇ ਵਾਲਿਆਂ ਦੇ, ਗੋਲ ਗੱਪਿਆਂ ਵਰਗੇ ਘਟੀਆ ਚੀਜ਼ਾਂ ਦੇ, ਜਿਨ੍ਹਾਂ ਨਾਲ ਬਿਮਾਰੀਆਂ ਲੱਗਦੀਆਂ ਨੇਗੀਆਂ। ਨਾਲੇ ਸਿਹਤਮੰਦ, ਤਾਕਤਦਾਰ, ਨਾਲੇ ਤਸੱਲੀ ਬਖਸ਼ ਦੁਕਾਨ ਤੋਂ ਲੈ ਕੇ ਆਓ, ਜਿਵੇਂ ਕਾਲੇ ਪੱਖੋ ਵਾਲੇ ਦੀ ਆ। ਕਰਤੀ ਖਾਲੀ? ਰਹਿੰਦਾ ਕੋਈ ਹਜੇ?
ਉਹ ਥੱਲੇ ਡਿੱਗ ਗਿਆ ਓਏ। ਉਹ ਚੱਕ ਲਓ ਭਾਈ, ਖਾ ਲਓ, ਖਾ ਲਓ, ਖਾ ਲਓ। ਆ ਹੈਗੇ ਨੇ ਵਿੱਚ ਇਹਦੇ। ਹੁਣ ਅੱਧੇ ਤਾਂ ਖੜਿਆ ਤੇ ਤੈਂ। ਹੁਣ ਡੱਬੀ 'ਚ ਪੈਕਟ ਪਾਈਏ ਫਿਰ ਖੋਲ੍ਹ ਕੇ। ਨਾਲੇ ਦਸ ਮਿੰਟ ਜਵਾਕ ਨਾਲ ਹੱਸ ਖੇਡ ਲਵੋ, ਤੁਹਾਡੀ ਵੀ ਬਾਹਰੋਂ ਆਏ ਦੀ ਥਕਾਵਟ ਦੂਰ ਹੋ ਜੂ, ਨਾਲੇ ਬਹਾਨੇ ਨਾਲ ਜਵਾਕ ਚਨੇ ਖਾ ਲੈਂਦਾ ਹੈਗਾ। ਇੰਨੇ ਸਵਾਦ ਲੱਗਦੇ ਆ ਵੀ ਉਂਗਲਾਂ ਵੀ ਚੱਟ ਗਏ ਜਿਹੜੇ ਲੱਗੇ ਸੀ ਛਿਲਕੇ ਜੇ ਨਾਲ ਮਾੜੇ ਜਿਹੇ। ਹੈ ਨਹੀਂ ਹੁਣ ਤਾਂ ਪੁੱਤ, ਖਾਲੀ ਹੋ ਗਈ ਡੱਬੀ। ਚਲੋ ਜੀ।